ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਖਾਸ ਭੈਣਾਂ ਦੇ ਲਈ ਹੈ। ਸਾਰੀਆਂ ਭੈਣਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣੇ ਕੋਲ ਇਹ ਕਮੀਜ਼ ਹੈ, ਠੀਕ ਹੈ, ਕਿਸੇ ਮੇਰੇ ਕਸਟਮਰ ਦਾ ਸੂਟ ਹੈ ਤੇ ਉਹਨਾਂ ਨੇ ਘੇਰਾ ਵਧਾਉਣਾ ਇਹਦਾ, ਠੀਕ ਹੈ ਜੀ। ਉਹਨਾਂ ਦੇ ਸੂਟ ਟਾਈਟ ਹੈ ਤੇ ਆਪਾਂ ਕਿਸ ਤਰੀਕੇ ਨਾਲ ਘੇਰਾ ਵਧਾ ਸਕਦੇ ਹਾਂ। ਤੇ ਬਾਕੀ ਕਈ ਵਾਰੀ ਜਿਵੇਂ ਆਪਣੇ ਕੋਲੇ ਨਵਾਂ ਸੂਟ ਹੁੰਦਾ, ਨਵਾਂ ਫੈਬਰਿਕ ਪਿਆ ਹੁੰਦਾ ਆਪਣੇ ਕੋਲੇ, ਤੇ ਜਿਵੇਂ ਕਿ ਆਪਣਾ ਸੂਟ 20 ਇੰਚ ਘੇਰਾ ਆਪਣਾ ਤੇ ਆਪਣੇ ਕੋਲੇ ਘੇਰ ਉਹਦਾ 21 ਇੰਚ ਆ, ਠੀਕ ਹੈ ਜੀ। ਸਾਈਡਾਂ ਤੋਂ ਸਿਰਫ ਅੱਧਾ ਅੱਧਾ ਇੰਚ ਜ਼ਿਆਦਾ, ਤਾਂ ਆਪਾਂ ਨੂੰ ਕਿਵੇਂ ਆਪਾਂ ਸ਼ਰਟ ਆਪਣਾ ਸੂਟ ਬਣਾ ਸਕਦੇ ਹਾਂ, ਠੀਕ ਹੈ ਜੀ। ਆ ਦੇਖੋ, ਜਿਵੇਂ ਕਿ ਇਹਦੇ 'ਤੇ ਵੀ ਸਿਰਫ ਅੱਧਾ ਅੱਧਾ ਇੰਚ ਹੀ ਸਾਈਡਾਂ ਤੇ ਹੈਗਾ ਕੱਪੜਾ, ਠੀਕ ਹੈ। ਇਹ ਆਪਾਂ ਨੇ ਲਈ ਆ ਫਿਨਿਸ਼ਿੰਗ ਪੱਟੀ। ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਕਿਸ ਤਰੀਕੇ ਨਾਲ ਇਹਦਾ ਘੇਰਾ ਵਧਾ ਸਕਦੇ ਹਾਂ। ਦੇਖੋ, ਆਪਾਂ ਇਹ ਪਾਈਪਿੰਗ ਦੀ ਤਰ੍ਹਾਂ ਹੀ ਇੱਦਾਂ ਫਿਨਿਸ਼ਿੰਗ ਪੱਟੀ ਰੱਖਣੀ ਹੈ। ਸੂਟ ਦਾ ਆਪਾਂ ਨੇ ਸਿੱਧਾ ਸਾਈਡ ਲਈ ਹੈ ਸੂਟ ਦੀ ਤੇ ਉਹਦੇ ਤੇ ਆਪਾਂ ਦੇਖੋ ਫਿਨਿਸ਼ਿੰਗ ਪੱਟੀ ਅਟੈਚ ਕਰ ਰਹੇ ਹਾਂ, ਠੀਕ ਹੈ ਜੀ। ਜਿੰਨਾ ਜਿੰਨਾ ਆਪਾਂ ਨੇ ਘੇਰਾ ਰੱਖਣਾ ਵਾ, ਜੋ ਵੀ ਆਪਣੇ ਕੋਲੇ ਹੈ ਕੱਪੜਾ ਜਿੰਨਾ ਕੁ, ਠੀਕ ਹੈ ਜੀ, ਉਹਦੇ ਤੇ ਆਪਾਂ ਨੇ ਇਸ ਤਰੀਕੇ ਦੇ ਨਾਲ ਫਿਨਿਸ਼ਿੰਗ ਪੱਟੀ ਰੱਖ ਕੇ ਸਟਿਚਿੰਗ ਕਰ ਦੇਣੀ ਆ, ਠੀਕ ਹੈ ਜੀ। ਇਹ ਆਪਾਂ ਸਿੱਧੀ ਸਾਈਡ ਹੀ ਰੱਖ ਕੇ ਲਗਾਉਣੀ ਹੈ ਹਮੇਸ਼ਾ, ਠੀਕ ਹੈ ਜੀ। ਦੇਖੋ, ਹੁਣ ਇਹ ਆਪਾਂ ਸੂਟ ਦੀ ਬੈਕ ਸਾਈਡ ਤੇ ਲਗਾ ਰਹੇ ਹਾਂ ਫਿਨਿਸ਼ਿੰਗ ਪੱਟੀ। ਇਹ ਕਿ ਬਹੁਤ ਵਧੀਆ ਆਈਡੀਆ ਵਾ ਫਿਨਿਸ਼ਿੰਗ ਪੱਟੀ ਦਾ, ਕਿ ਜਿਨ੍ਹਾਂ ਦਾ ਸੂਟ ਦਾ ਘੇਰ ਘੱਟ ਹੁੰਦਾ ਤਾਂ ਆਪਾਂ ਕਿਵੇਂ ਘੇਰ ਵਧਾ ਸਕਦੇ ਹਾਂ, ਠੀਕ ਹੈ ਜੀ। ਘੇਰੇ, ਸੂਟ ਦੇ ਘੇਰੇ ਤੋਂ ਲੈ ਕੇ ਹਿੱਪ ਤੱਕ, ਠੀਕ ਹੈ ਜੀ। ਦੇਖੋ, ਹੁਣ ਆਪਾਂ ਇਹਨੂੰ ਅੰਦਰਲੀ ਸਾਈਡ ਨੂੰ ਮੋੜ ਦਿੱਤੀ ਆ, ਉਲਟੀ ਸਾਈਡ ਨੂੰ, ਤੇ ਬਾਕੀ ਆਪਾਂ ਇਹਦੇ ਤੇ ਟੌਪ ਸਟਿਚ ਲਗਾ ਰਹੇ ਹਾਂ। ਇਹ ਜਿਹੜੀ ਆਪਾਂ ਸੀਣ ਲਾ ਰਹੇ ਹਾਂ, ਇਹ ਆਪਾਂ ਸਿੰਗਲ ਫੁੱਟ ਦੇ ਨਾਲ ਲਗਾ ਰਹੇ ਹਾਂ ਜੀ, ਠੀਕ ਹੈ ਜੀ। ਸਿੰਗਲ ਫੁੱਟ ਜਿਹਨਾਂ ਆਪਾਂ ਪਾਈਪਿੰਗ ਵਗੈਰਾ ਲਗਾਉਂਦੇ ਹਾਂ, ਠੀਕ ਹੈ ਜੀ। ਇਹ ਹੁਣ ਹੈਗਾ ਸੂਟ ਦੀ ਬੈਕ ਸਾਈਡ ਆ ਜਿਹੜੀ, ਉਹਦੇ ਤੇ ਆਪਾਂ ਲਗਾ ਰਹੇ ਹਾਂ ਸਿਲਾਈ। ਇਹ ਸਾਰੀ ਸਿਲਾਈ ਆਪਾਂ ਧਿਆਨ ਨਾਲ ਇੱਕੋ ਜਿਹੀ ਲਗਾਉਣੀ ਹੈ, ਠੀਕ ਹੈ ਜੀ। ਸਿੰਗਲ ਫੁੱਟ ਨਾਲ ਈਜ਼ੀਲੀ ਲੱਗ ਜਾਂਦੀ ਆ। ਅਗਰ ਕਿਸੇ ਮੇਰੀ ਭੈਣ ਕੋਲੇ ਸਿੰਗਲ ਫੁੱਟ ਨਹੀਂ ਹੈਗਾ ਤਾਂ ਤੁਸੀਂ ਪਾਈਪਿੰਗ ਵਾਲਾ ਸਿੰਗਲ ਫੁੱਟ ਕਹਿ ਕੇ ਮਾਰਕੀਟ 'ਚੋਂ ਲੈ ਸਕਦੇ ਹੋ। ਹਾਂਜੀ, ਇਹਦੇ ਨਾਲ ਕੀ ਹੈ, ਆਪਣਾ ਬਹੁਤ ਹੀ ਈਜ਼ੀਲੀ ਆਪਣਾ ਘੇਰ ਵੱਧ ਗਿਆ ਤੇ ਸੂਟ ਬਿਲਕੁਲ ਸਹੀ ਹੋ ਗਿਆ ਵਾ, ਠੀਕ ਹੈ ਜੀ। ਕਈ ਵਾਰੀ ਆਪਣੇ ਕੋਲੇ ਨਵੇਂ ਸੂਟ ਹੀ ਹੁੰਦੇ ਨੇ ਜੋ ਕਿ ਆਪਣੀ ਸਿਹਤ ਦੇ ਅਕੋਰਡਿੰਗ, ਠੀਕ ਹੈ, ਤੇ ਪਏ ਰਹਿ ਜਾਂਦੇ ਨੇ, ਨਹੀਂ ਪਾ ਹੁੰਦੇ ਆਪਾਂ ਨੂੰ, ਤੇ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਘੇਰ ਵਧਾ ਸਕਦੇ ਹੋ, ਠੀਕ ਹੈ ਜੀ, ਤੇ ਆਪਣੇ ਸੂਟ ਨੂੰ ਦੁਬਾਰਾ ਤੋਂ ਟਰਾਈ ਕਰ ਸਕਦੇ ਹੋ।
ਹਾਂਜੀ, ਇਹ ਆਪਣੀ ਫਿਨਿਸ਼ਿੰਗ ਪੱਟੀ ਲੱਗ ਰਹੀ ਹੈ ਤੇ ਨੀਚੇ ਤੋਂ ਤੁਸੀਂ ਆਪਣੇ ਤਰੀਕੇ ਨਾਲ ਫੋਲਡ ਕਰਦੇ ਹੋ। ਹਾਂਜੀ, ਇਹ ਆ ਗਈ ਆਪਣੀ ਉਲਟੀ ਸਾਈਡ। ਉਲਟੀ ਸਾਈਡ ਤੇ ਆਪਾਂ ਇੱਦਾਂ ਹਲਕੀ ਹਲਕੀ ਇਹਨੂੰ ਫੋਲਡ ਕਰਕੇ ਤੇ ਆਪਾਂ ਇਹਦੇ ਤੇ ਪ੍ਰੈਸ ਲਗਾ ਰਹੇ ਹਾਂ। ਠੀਕ ਹੈ ਜੀ, ਪ੍ਰੈਸ ਦੇ ਨਾਲ ਇਹ ਬਿਲਕੁਲ ਬੈਠ ਜਾਂਦਾ ਹੈ ਕੱਪੜਾ ਫਿਨਿਸ਼ਿੰਗ ਪੱਟੀ ਦਾ ਹੁੰਦਾ ਜੋ। ਠੀਕ ਹੈ ਜੀ, ਬਾਕੀ ਹੁਣ ਇਹਦੇ ਤੇ ਤੁਸੀਂ ਤਰਪਾਈ ਕਰੋਗੇ। ਇਹ ਹੋ ਗਈ ਆਪਣੀ ਸਿੱਧੀ ਸਾਈਡ। ਸਿੱਧੀ ਸਾਈਡ ਤੇ ਵੀ ਤੁਸੀਂ ਪ੍ਰੈਸ ਕਰਕੇ, ਠੀਕ ਹੈ ਜੀ, ਇਹਨੂੰ ਸੋਹਣੇ ਤਰੀਕੇ ਨਾਲ ਬਿਠਾ ਸਕਦੇ ਹੋ। ਹਾਂਜੀ, ਉਲਟੀ ਸਾਈਡ ਤੇ ਆਪਾਂ ਇਹਦੇ ਤੇ ਤਰਪਾਈ ਕਰਾਂਗੇ ਤੇ ਤੁਹਾਡਾ ਸੂਟ ਦੇਖੋ ਬਿਲਕੁਲ ਸਹੀ ਬਣ ਗਿਆ ਹੈ। ਹਾਂਜੀ, ਦੇਖੋ ਜੀ, ਇਹਦਾ ਘੇਰ ਵੀ ਵੱਧ ਗਿਆ ਤੇ ਹਿੱਪ ਤੋਂ ਵੀ ਸਹੀ ਹੋ ਗਿਆ ਵਾ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you ਜੀ, thank you for watching.